ਕ੍ਰੋਨੀ ਕੈਪੀਟਲਿਸਟ ਵਰਲਡ ਦੀ ਜਮਾਤ ਹੈ, ਉਹਦੀ ਵੱਡੀ ਜਿਹੜੀ ਸੰਸਥਾ ਹੈ ਉਹ WTO ਹੈ। ਉਹ ਜਿੱਥੇ ਗਈ ਹੈ ਉੱਥੇ ਆਮ ਕਿਸਾਨ ਮਰਿਆ। ਈਵਨ ਅੱਜ ਵਰਲਡ ਵਾਈਡ ਇਹ ਸਿਰਫ ਭਾਰਤ ਦੇ ਵਿੱਚ ਖੁਦਕੁਸ਼ੀਆਂ ਨਹੀਂ ਹੋ ਰਹੀਆਂ, ਅਮਰੀਕਾ 'ਚ ਹੋ ਰਹੀਆਂ, ਯੂਰਪ 'ਚ ਹੋ ਰਹੀਆਂ।
ਕਿਉਂਕਿ WTO ਦੇ ਵਿੱਚੋਂ ਵੀ ਕਿਹਾ ਜਾ ਰਿਹਾ ਕਿ ਭਾਰਤ ਨੂੰ ਜਦੋਂ ਤੱਕ WTO ਦੇ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਬਾਹਰ ਨਹੀਂ ਆਉਂਦਾ, ਉਦੋਂ ਤੱਕ ਕਿਸਾਨੀ ਬਹਾਲ ਨਹੀਂ ਹੋ ਸਕਦੀ, ਉਦੋਂ ਤੱਕ ਕਿਸਾਨੀ ਖੁਸ਼ਹਾਲ ਨਹੀਂ ਹੋ ਸਕਦੀ।
ਦੇਖੋ, WTO ਜਿਹੜੀ ਹੈ ਨਾ, ਉਹ ਵੱਡੀਆਂ ਕੰਪਨੀਆਂ ਦੇ ਹਿੱਤਾਂ ਨੂੰ ਦੇਖਦੀ ਹੈ। ਖੇਤੀ ਨੂੰ ਜਿਹੜੀ ਹੈ ਉਹ ਆਮ ਕਿਸਾਨਾਂ ਤੋਂ ਕੱਢ ਕੇ ਮੌਨਸੈਂਟੋ, ਟਰਬਿਊਲ ਜਾਂ ਕਾਰਗਿਲ ਵਰਗੀਆਂ ਕੰਪਨੀਆਂ ਨੂੰ ਸੌਂਪਣੀ ਚਾਹੁੰਦੀ ਹੈ।
ਅੱਜ ਜੋ ਨੀਤੀਆਂ ਸਾਡੇ ਉੱਤੇ ਅਪਲਾਈ ਕੀਤੀਆਂ ਜਾ ਰਹੀਆਂ ਨੇ, ਸਰਕਾਰ ਚਾਹੁੰਦੀਆਂ ਨੇ, ਤਾਂ ਉਹ ਸਾਰੀਆਂ WTO ਚਾਹੁੰਦਾ ਗਾ।
WTO ਚਾਹੁੰਦਾ ਹੈ ਕਿ ਭਾਰਤ ਵਰਗੇ ਮੁਲਕ ਦੇ ਵਿੱਚ ਸਰਕਾਰ ਜਿਹੜੀ ਹੈ ਸਬਸਿਡੀਆਂ ਖਤਮ ਕਰੇ ਤੇ ਖੇਤੀ ਨੂੰ ਵੱਡੇ ਲੈਵਲ ਤੇ ਕੰਟਰੈਕਟ ਫਾਰਮਿੰਗ ਦੇ ਫਾਰਮ 'ਚ ਕੰਪਨੀਆਂ ਦੇ ਹਵਾਲੇ ਕਰੇ।
ਜੇਕਰ ਅਸੀਂ WTO ਦੇ ਵਿੱਚੋਂ ਬਾਹਰ ਨਹੀਂ ਆਉਂਦਾ ਭਾਰਤ, ਕੀ ਭਾਰਤ ਸਰਕਾਰ ਦੇ ਲਈ ਇਹ ਸੰਭਵ ਹੈਗਾ ਕਿ ਉਹ MSP ਦਾ ਕਾਨੂੰਨ ਬਣਾ ਪਾਊਗਾ?
ਦੇਖੋ, ਜੇ ਆਪਣੀ ਖੇਤੀ ਬਚਾਉਣੀ ਹੈ ਜਾਂ ਮੁਲਕ ਦੀ ਫੂਡ ਸਿਕਿਉਰਿਟੀ ਬਚਾਉਣੀ ਹੈ ਤਾਂ WTO 'ਚੋਂ ਬਾਹਰ ਆਉਣਾ ਹੀ ਪਊਗਾ। ਇਹ ਵੱਡੇ ਅਦਾਰਿਆਂ ਦੇ ਹੱਥ ਜਾਣ ਤੋਂ ਬਚਾਉਣੇ ਹੀ ਪੈਣੇ ਹੈ ਤੇ ਤਾਂ ਹੀ ਇਹ ਮੁਲਕ ਬਚ ਸਕਦਾ ਹੈ।
ਜੋਗਿੰਦਰ ਉਗਰਾਹਾਂ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਇਹ ਕੋਈ ਛੋਟੇ ਮੋਟੀ ਲੜਾਈ ਨਹੀਂ ਹੈਗੀ, ਖੇਤੀ ਕਾਨੂੰਨ ਬਣਾਉਣਾ ਕੋਈ ਨਿੱਕੀ ਮੋਟੀ ਗੱਲ ਥੋੜ੍ਹੀ ਆ, ਇੰਨੇ ਸੰਸਦ ਮੈਂਬਰਾਂ ਤੋਂ ਪਾਸ ਕਰਾਉਣਾ ਪੈਣਾ, ਰਾਜ ਸਭਾ 'ਚ ਪਾਸ ਹੋਣਾ, ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਹੈ, ਫਿਰ WTO ਦੇ ਨਾਲ ਵੀ ਦੇਖਣਾ ਹੈਗਾ ਭਾਈ ਦੂਜੇ ਮੁਲਕ ਨਾ ਸਾਡੇ ਤੋਂ ਰੁੱਸ ਜਾਣ, ਆਹ ਵੀ ਚੀਜ਼ਾਂ ਧਿਆਨ 'ਚ ਰੱਖਣੀਆਂ।
ਜੇ ਅਡਾਨੀ ਅੰਬਾਨੀ ਵਰਗੇ ਮਤਲਬ ਆਪਣੇ ਮਾਰਜਨ ਨਹੀਂ ਛੱਡ ਸਕਦੇ, ਜਿਹੜੇ ਡਬਲ 100% ਤੋਂ ਜ਼ਿਆਦਾ ਮਾਰਜਨ ਤੇ ਚੀਜ਼ ਵੇਚ ਸਕਦੇ ਆ, ਤੁਸੀਂ ਕਿਸਾਨ ਦਾ ਮਾਰਜਨ ਕਿਵੇਂ ਰੋਕ ਸਕਦੇ ਹੋ? WTO ਚਾਹੁੰਦਾ ਹੈ ਕਿ ਭਾਰਤ ਵਰਗਾ ਮੁਲਕ ਆਪਣੀਆਂ ਸਬਸਿਡੀਆਂ ਬੰਦ ਕਰਕੇ ਇਹਨੂੰ ਓਪਨ ਮਾਰਕੀਟ ਦੇ ਹਵਾਲੇ ਕਰੇ। ਸੋ ਇਹਦਾ ਮਤਲਬ ਇਹੀ ਹੈ ਕਿ ਇੱਕ ਢੰਗ ਨਾਲ ਇੱਕ ਪੁਆਇੰਟ ਤੇ ਜਾ ਕੇ ਸਾਰੀ ਖੇਤੀ ਜਿਹੜੀ ਹੈ ਇਹ ਵੱਡੇ ਕਾਰਪੋਰੇਟ ਅਦਾਰੇ ਹੀ ਕੰਟਰੋਲ ਕਰਨ।
ਉਹ ਲੋਕ ਜਾਗਣਗੇ ਕਿਵੇਂ? ਉਹਨਾਂ ਨੂੰ ਸਮਝਾਉਣਾ ਤਾਂ ਪਊਗਾ ਨਾ, ਉਹਨਾਂ ਨੂੰ ਇਹ ਸਾਰਾ ਕੁਝ ਦੱਸਣਾ ਪਊਗਾ ਵੀ MSP ਇਕੱਲੀ ਕਿਸਾਨਾਂ ਨੂੰ ਨਹੀਂ ਚਾਹੀਦੀ ਗੀ, ਖੇਤੀ ਇਕੱਲੀ ਕਿਸਾਨਾਂ ਦੇ ਖਾਤਰ ਨਹੀਂ ਬਚਾਉਣੀ, ਇਹ ਸਾਰਿਆਂ ਦਾ ਸਾਂਝਾ ਮਸਲਾ ਹੈਗਾ।
ਤਾਂ ਹੀ ਰੁਕ ਸਕਦਾ ਹੈ ਜੇ ਆਪਾਂ ਖੇਤੀ ਜਿਹੜੀ ਹੈ ਨਿੱਜੀ ਹੱਥਾਂ ਵਿੱਚ, ਵੱਡੀਆਂ ਕੰਪਨੀਆਂ ਦੇ ਹੱਥ 'ਚ ਜਾਣ ਤੋਂ ਰੋਕਾਂਗੇ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ MSP ਦਾ ਜਿਹੜਾ ਮਸਲਾ ਹੈ ਉਹ ਜਾਇਜ਼ ਮਸਲਾ ਹੈ ਤੇ ਜਦੋਂ MSP ਮਿਲੂਗੀ ਤਾਂ ਮੈਨੂੰ ਲੱਗਦਾ ਕਿ ਇੱਕ ਕਿਸਾਨ ਦੇ ਜਿਹੜੇ ਮਾਰਜਨ ਹੈ ਉਹ ਸੇਵ ਰੱਖੇ ਜਾ ਸਕਦੇ ਹਨ ਤੇ ਤਾਂ ਕਿ ਉਹਦਾ ਜਿਹੜਾ ਘਾਟੇ ਦੇ ਖੇਤੀ 'ਚ ਨਹੀਂ ਜਾਊਗਾ ਤੇ ਖੇਤੀ ਇੱਕ ਲਾਹੇਵੰਦ ਸੌਦਾ ਬਣ ਕੇ ਰਹੇਗੀ।
ਜਿਉਂ-ਜਿਉਂ ਦਾਤੀ ਵੱਢਦੀ ਅਸੀਂ ਦੂਣ ਸਵਾਏ ਹੋਏ। ਗੁਰਬਾਣੀ ਦੀ ਪੰਕਤੀ ਹੈ ਇਹ। ਗੁਰੂਆਂ ਨੇ ਕਿਹਾ, ਹਕੂਮਤ ਜਿੰਨਾ ਮਰਜ਼ੀ ਦੱਬ ਲੇ, ਜਿੰਨਾ ਮਰਜ਼ੀ ਮਾਰ ਦੇ, ਜੋ ਕਰਨਾ ਕਰ ਲਵੇ, ਸਾਡੀ ਗਿਣਤੀ ਘਟਣ ਵਾਲੀ ਨਹੀਂ। ਲਗਾਤਾਰ 10 ਮਹੀਨੇ ਹੋ ਚੁੱਕੇ ਨੇ, 11ਵਾਂ ਮਹੀਨਾ ਸ਼ੁਰੂ ਹੋ ਗਿਆ। ਹਕੂਮਤ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਕਿ ਇਸ ਮੋਰਚੇ ਨੂੰ ਤਾੜੋ ਪੀੜ ਕਰ ਦਿੱਤਾ ਜਾਵੇ, ਮੋਰਚੇ ਨੂੰ ਖਤਮ ਕਰ ਦਿੱਤਾ ਜਾਵੇ। ਇੱਥੋਂ ਤੱਕ ਕਿ ਕੁਝ ਆਪਣਿਆਂ ਨੇ ਦੇ ਵੱਲੋਂ ਵੀ ਇਸ ਤਰੀਕੇ ਦੀਆਂ ਬਿਆਨਬਾਜ਼ੀ ਕੀਤੀ ਗਈ, ਇਸ ਤਰੀਕੇ ਦੀਆਂ ਕਹਿ ਦਈਏ ਗੁੱਝੀਆਂ ਚਾਲਾਂ ਚੱਲੀਆਂ ਗਈਆਂ ਕਿ ਕਿਸੇ ਤਰੀਕੇ ਦੇ ਨਾਲ ਇਹ ਮੋਰਚਾ ਖਤਮ ਹੋਵੇ। ਪਰ ਕਹਿੰਦੇ ਜਿੱਥੇ ਪਰਮਾਤਮਾ ਖੁਦ ਵਸਦਾ ਹੋਵੇ, ਜਿਸ ਦਾ ਡਾਢਾ ਰਾਖਾ ਹੋਵੇ, ਉਹਨੂੰ ਮਾਰ ਸਕੇ ਨਾ ਕੋਈ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਗੰਗਵੀਰ ਰਠੌਰ ਨੇ। ਅਸੀਂ ਖਨੌਰੀ ਬਾਰਡਰ ਦੇ ਉੱਤੇ ਬੈਠੇ ਹਾਂ, ਖੁੱਲੀ ਚਰਚਾ ਹੋਵੇਗੀ ਕਿਸਾਨੀ ਮੋਰਚੇ ਦੇ ਉੱਤੇ ਵੀ ਤੇ ਪੋਹ ਦੇ ਮਹੀਨੇ ਚੱਲ ਰਿਹਾ ਹੈਗਾ, ਸਫਰੇ ਸ਼ਹਾਦਤ ਸ਼ੁਰੂ ਹੋ ਚੁੱਕੀ ਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੀ ਸਜਦਾ ਕਰਾਂਗੇ, ਯਾਦ ਕਰਾਂਗੇ। ਫਤਿਹ ਤੋਂ ਸ਼ੁਰੂਆਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਠੌਰ ਸਾਹਿਬ, ਪਹਿਲਾਂ ਤਾਂ ਮੋਰਚੇ ਬਾਰੇ ਗੱਲਬਾਤ ਕਰਨੀ ਚਾਹਾਂਗਾ ਮੈਂ। ਕਿਸਾਨੀ ਇਹਨਾਂ ਮੰਗਾਂ ਨੂੰ ਕਿਵੇਂ ਦੇਖਦੇ ਹੋ? ਇਹਨਾਂ ਮੰਗਾਂ ਨੂੰ ਤੁਹਾਡੀ ਨਜ਼ਰ ਦੇ ਵਿੱਚ ਜਾਇਜ਼ ਮੰਨਦੇ ਹੋ? ਤੇ ਜੋ ਸੰਘਰਸ਼ ਦੀ ਰੂਪਰੇਖਾ ਗਈ ਜਾਂ ਜਿਸ ਤਰੀਕੇ ਦੇ ਨਾਲ ਇਹ ਮੋਰਚਾ ਚੱਲ ਰਿਹਾ, ਉਸ ਦੇ ਰਾਹ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ, ਇਸ ਮੋਰਚੇ ਦੇ ਜਿਹੜੀਆਂ ਮੰਗਾਂ ਹਨ, ਮੈਂ ਉਹਨਾਂ ਨੂੰ ਦੋ ਹਿੱਸਿਆਂ 'ਚ ਦੇਖਦਾ ਹਾਂ।
ਹੂੰ ਹੂੰ
ਇੱਕ ਤਾਂ ਜਿਹੜੀਆਂ ਆਮ ਕਿਸਾਨੀ ਦੀਆਂ ਮੰਗਾਂ ਹਨ, ਜਿਹੜੀਆਂ ਜੈਨੂਅਨ ਮੰਗਾਂ ਹਨ ਵੀ MSP ਦਾ ਹੱਕ, ਤੇ ਦੂਸਰਾ ਜਿਹੜਾ ਮੁਆਵਜ਼ਾ ਹੈ, ਲਖੀਮਪੁਰ ਖੀਰੀ ਦੇ ਪੀੜਤਾਂ ਨੂੰ ਇਨਸਾਫ ਦਾ ਮਸਲਾ ਹੈ ਜਾਂ ਸ਼ਹੀਦ ਕਿਸਾਨਾਂ ਲਈ ਮੁਆਵਜ਼ੇ ਦਾ, ਉਹ ਤਾਂ ਇੱਕ ਮਸਲਾ ਹੈਗਾ ਹੀ ਹੈ।
ਹੂੰ ਹੂੰ
ਪਰ ਇੱਕ ਆਜ਼ਾਦ ਮੁਲਕ ਦੇ ਵਿੱਚ ਆਮ ਲੋਕਾਂ ਦੇ ਜਮਹੂਰੀ ਹੱਕਾਂ ਦਾ ਜਿਹੜਾ ਘਾਣ ਹੋ ਰਿਹਾ, ਉਹ ਵੀ ਮਸਲਾ ਹੈਗਾ ਕਿ ਆਹ ਮੁਲਕ ਸਾਡਾ ਸਾਰਿਆਂ ਦਾ ਸਾਂਝਾ ਹੈ।
ਹੂੰ ਹੂੰ
ਜੇ ਕੋਈ ਜਥੇਬੰਦੀ ਜਾਂ ਕਿਸਾਨ ਦਿੱਲੀ ਵਿੱਚ ਜਾ ਕੇ ਆਪਣੀ ਗੱਲ ਰੱਖਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਹੂੰ ਹੂੰ
ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਵੀ ਉਹ ਕਿਸਾਨ ਆ ਸਕਦੇ ਹਨ, ਵੀ ਜੇਕਰ ਤੁਹਾਨੂੰ ਲੱਗਦਾ ਵੀ ਉਹਨਾਂ ਕੋਲ ਵੈਪਨ ਆ, ਸਭ ਕੁਝ ਚੈੱਕ ਕਰੋ, ਉਹਨਾਂ ਨੂੰ ਲਾਂਘਾ ਦਿੱਤਾ ਜਾਵੇ।
ਹੂੰ
ਪਰ ਇਹ ਜਮਹੂਰੀਅਤ ਇੱਕ ਡਿਕਟੇਟਰਸ਼ਿਪ 'ਚ ਤਬਦੀਲ ਹੋ ਗਈ ਹੈ। ਇਹ ਇੱਕ ਜਮਹੂਰੀ ਹੱਕਾਂ ਨੂੰ ਲੈ ਕੇ ਜਿਹੜੇ ਜਾਇਜ਼ ਮੰਗਾਂ ਨੂੰ ਦੱਸਣ ਜਾਣਾ ਚਾਹੁੰਦੇ ਹਨ ਵੀ ਜਿਹੜੀ ਦੇਸ਼ ਦੀ ਰਾਜਧਾਨੀ ਹੈ ਉਹ ਕਿਸਾਨਾਂ ਦੀ ਵੀ ਹੈ ਤੇ ਮਾਸਿਸ ਦੀ ਵੀ ਹੈ, ਮਾਸਿਸ ਦੀ ਗੱਲ ਉੱਥੇ ਤੱਕ ਪੁੱਜਦੀ ਨਹੀਂ, ਤਾਂ ਉਸ ਨੂੰ ਵੀ ਰੋਕਿਆ ਜਾ ਰਿਹਾ।
ਹੂੰ
ਤਾਂ ਮੈਨੂੰ ਲੱਗਦਾ ਵੀ ਇਹ ਜਿੱਥੇ ਇੱਕ ਕਿਸਾਨੀ ਦੀਆਂ ਜਾਇਜ਼ ਮੰਗਾਂ ਦੇ ਪੱਖ ਤੋਂ ਮੋਰਚਾ ਬਹੁਤ ਜ਼ਰੂਰੀ ਸੀਗਾ, ਦੂਜੇ ਪਾਸੇ ਜਮਹੂਰੀਅਤ ਦਾ ਵੀ ਬਹੁਤ ਵੱਡਾ ਘਾਣ ਹੋ ਰਿਹਾ ਤੇ ਆਜ਼ਾਦ ਮੁਲਕ ਦੇ ਵਿੱਚ ਲੋਕਾਂ ਨੂੰ ਆਪਣੀ ਗੱਲ ਕਹਿਣ ਤੋਂ ਤੇ ਉਹਨਾਂ ਦੇ ਕਿਤੇ ਵੀ ਆਉਣ ਜਾਣ ਤੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਸ਼ਾਂਤੀਪੂਰਨ ਮੁਜ਼ਾਹਰੇ ਦਾ ਹੱਕ ਵੀ ਰੋਕਿਆ ਜਾ ਰਿਹਾ।
ਹੂੰ ਫਿਰ ਇਹਨੂੰ ਕੀ ਸਮਝਿਆ ਜਾਵੇ? ਇਹਨੂੰ ਗੁਲਾਮੀ ਦਾ ਪ੍ਰਤੀਕ ਸਮਝਿਆ ਜਾਵੇ? ਕਿਉਂਕਿ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਅਸੀਂ ਅੱਜ ਵੀ ਗੁਲਾਮ ਆ, ਅਸੀਂ ਲੱਖ ਆਜ਼ਾਦੀ ਦਿਹਾੜੇ ਮਨਾਉਣੇ ਆ, ਪਰ ਜਿਹੜੇ ਸਾਡੇ ਹੱਕ ਆ ਸਾਨੂੰ ਉਹ ਨਹੀਂ ਮਿਲਦੇ। ਮੌਲਿਕ ਅਧਿਕਾਰ ਜੋ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈਗਾ, ਉਹ ਹਾਲੇ ਤੱਕ ਨਹੀਂ ਮਿਲੇ। ਜਿਵੇਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਜਿਹੜੇ ਸਾਡੇ ਜਮਹੂਰੀਅਤ ਦੇ ਹੱਕ ਆ, ਸਾਨੂੰ ਅੱਜ ਬੋਲਣ ਦਾ ਅਧਿਕਾਰ ਨਹੀਂ ਹੈਗਾ, ਸਾਨੂੰ ਅੱਜ ਸੰਘਰਸ਼ ਸ਼ਾਂਤਮਈ ਕਰਨ ਦਾ ਅਧਿਕਾਰ ਨਹੀਂ ਹੈਗਾ, ਸਾਨੂੰ ਅੱਜ ਸਾਡੀ ਰਾਜਧਾਨੀ ਦੇ ਵਿੱਚ ਵੜਨ ਦਾ ਅਧਿਕਾਰ ਨਹੀਂ ਹੈਗਾ, ਸਾਨੂੰ ਬਾਰਡਰਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਰੋਕ ਦਿੱਤਾ ਗਿਆ ਜਿਵੇਂ ਪਾਕਿਸਤਾਨ ਅਤੇ ਭਾਰਤ ਦਾ ਬਾਰਡਰ ਹੋਵੇ। ਫਿਰ ਇਹਨੂੰ ਕੀ ਸਮਝਣ? ਇਹਨੂੰ ਗੁਲਾਮੀ ਸਮਝੀ ਜਾਵੇ ਜਾਂ ਇਹਨੂੰ ਆਜ਼ਾਦ ਭਾਰਤ ਸਮਝਿਆ ਜਾਵੇ?
ਦੇਖੋ, ਆਜ਼ਾਦ ਭਾਰਤ ਦੇ ਵਿੱਚ ਇੱਕ ਗੱਲ ਤਾਂ ਅੱਜ ਵੀ ਹੋ ਰਹੀ ਹੈ ਕਿ ਪੰਜਾਬ ਲਈ ਇਹ ਬਸਤੀਵਾਦੀ ਕਾਨੂੰਨ ਜਿਹੜੇ ਹੈ ਉਹ ਹਾਲੇ ਵੀ 47 ਤੋਂ ਹੀ ਲਾਗੂ ਹੋ ਰਹੇ ਹੈ।
ਹੂੰ
ਜਿਵੇਂ ਸਾਡੇ ਪਾਣੀਆਂ ਦਾ ਮਸਲਾ ਹੈ ਜਾਂ ਸਾਡੀ ਰਾਜਧਾਨੀ ਦਾ ਮਸਲਾ ਹੈ, ਅੱਜ ਤੱਕ ਲਟਕ ਰਿਹਾ ਹੈ।
ਹੂੰ ਹੂੰ
ਤੇ ਈਵਨ ਜਿਹੜੇ ਸਾਡੇ ਆਪਣੇ ਲੋਕ ਜਿਹੜੇ ਹੈ ਫਰਜ਼ੀ ਮੁਕਾਬਲਿਆਂ 'ਚ ਮਾਰ ਦਿੱਤੇ ਗਏ ਜਾਂ ਸ਼ਹੀਦ ਕਰ ਦਿੱਤੇ ਗਏ, ਉਹਨਾਂ ਨੂੰ ਵੀ ਕੋਈ ਇਨਸਾਫ ਨਹੀਂ ਮਿਲ ਪਾਇਆ।
ਹੂੰ ਹੂੰ
ਸੋ ਇੱਕ ਤਾਂ ਇਹ ਬਸਤੀਵਾਦੀ ਵਰਤਾਰਾ ਪੰਜਾਬ ਤੇ ਲਗਾਤਾਰਤਾ ਦੇ ਵਿੱਚ ਆ ਹੀ ਰਿਹਾ, ਪਰ ਦੂਸਰੇ ਪਾਸੇ ਜਿਹੜੀਆਂ ਹੁਣ ਸਰਕਾਰਾਂ ਬਣ ਰਹੀਆਂ ਹਨ ਉਹ ਪੂੰਜੀਪਤੀਆਂ ਦੀਆਂ ਸਰਕਾਰਾਂ ਬਣ ਰਹੀਆਂ ਹਨ। ਉਹਦੇ ਵਿੱਚ ਜਿਹੜਾ ਆਮ ਬੰਦਾ ਹੈ, ਜਿਹੜੀ ਮਾਸਸ ਹੈ, ਉਹ ਵੀ ਇੱਕ ਤਰ੍ਹਾਂ ਦੀ ਗੁਲਾਮੀ ਹੀ ਝੇਲ ਰਹੀ ਹੈ।
ਹੂੰ
ਕਿਉਂਕਿ ਦੇਖੋ ਵੀ ਕਿਸਾਨ ਜਿਹੜਾ ਹੈ, ਸਰਕਾਰਾਂ ਦੀ ਅੱਜ ਕੱਲ੍ਹ ਜਿਹੜੀ ਪਾਲਿਸੀ ਹੈ, ਮਤਲਬ ਵਰਲਡ ਵਾਈਡ ਹੀ ਜਿਹੜਾ ਹੈ ਵਰਲਡ ਬੈਂਕ ਐਗਰੀਕਲਚਰ ਸੈਕਟਰ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰਦਾ ਪਿਆ।
ਹੂੰ ਹੂੰ
ਹੁਣ ਭਾਰਤ ਦੇ ਵਿੱਚ ਵੀ ਜੇ ਆਪਾਂ ਕਹਿ ਲਈਏ ਕਿ ਆਮ ਬੰਦੇ ਦੀ ਫੂਡ ਸਿਕਿਉਰਿਟੀ ਜਿਹੜੀ ਹੈ ਉਹ ਬਚੀ ਹੋਈ ਹੈ, ਉਹ ਸਿਰਫ ਕਿਸਾਨੀ ਕਰਕੇ ਬਚੀ ਹੋਈ ਹੈ।
ਹੂੰ
ਤੇ ਜਿਹੜੀ ਮੌਜੂਦਾ ਸਰਕਾਰਾਂ ਹਨ ਇਹ ਚਾਹੁੰਦੀਆਂ ਹਨ ਕਿ ਇਹ ਜਿਹੜੀ ਖੇਤੀ ਹੈ ਇਹ ਆਮ ਕਿਸਾਨ ਤੋਂ ਖੋਹ ਕੇ ਇਹ ਵੱਡੇ ਪੂੰਜੀਪਤੀਆਂ ਨੂੰ ਦੇ ਦਿੱਤੀ ਜਾਵੇ, ਤਾਂ ਜੋ ਜਿਹੜਾ ਫੂਡ ਸਿਕਿਉਰਿਟੀ ਹੈ ਉਹ ਵੀ ਕਿਸਾਨਾਂ ਦੇ ਹੱਥੋਂ ਨਿਕਲ ਕੇ ਕੰਪਨੀਆਂ ਦੇ ਹੱਥ ਆ ਜਾਣ। ਤੁਸੀਂ ਇਹ ਦੇਖ ਲਓ ਕਿ ਅੱਜ ਵਰਲਡ ਵਾਈਡ ਯੂਕਰੇਨ ਵਾਰ ਤੋਂ ਬਾਅਦ ਦੁਨੀਆ ਦੇ ਖਾਸ ਕਰ ਯੂਰਪ ਜਾਂ ਅਮਰੀਕਾ ਦੇ ਵਿੱਚ ਫੂਡ ਇਨਫਲੇਸ਼ਨ ਬਹੁਤ ਵੱਡੀ ਹੈ, ਇਨਫਲੇਸ਼ਨ ਵੱਡੇ ਲੈਵਲ ਤੇ ਆ ਰਹੀ ਹੈ, ਬਹੁਤ ਜ਼ਿਆਦਾ ਮਹਿੰਗਾਈ ਹੋ ਗਈ ਹੈ।
ਹੂੰ ਹੂੰ
ਕਾਰਨ ਕੀ ਹੈ ਕਿ ਉੱਥੇ ਜਿਹੜੀ ਖੇਤੀ ਹੈ ਉਹ ਕੰਪਨੀਆਂ ਕੰਟਰੋਲ ਕਰ ਰਹੀਆਂ। ਹੁਣ ਭਾਰਤ ਦੇ ਵਿੱਚ ਵੀ ਇਹ ਏਜੰਡਾ ਅੱਗੇ ਲਾਗੂ ਕੀਤਾ ਜਾ ਰਿਹਾ ਤੇ ਖੇਤੀ ਨੂੰ ਇੱਕ ਘਾਟੇ ਦਾ ਸੌਦਾ ਬਣਾਉਣ ਲਗਾਤਾਰ ਧੱਕਿਆ ਜਾ ਰਿਹਾ।
ਇਹਦੇ 'ਚ WTO ਦੀਆਂ ਨੀਤੀਆਂ ਵੀ ਆ, ਕਿਉਂਕਿ WTO ਦੇ ਵਿੱਚੋਂ ਵੀ ਕਿਹਾ ਜਾ ਰਿਹਾ ਕਿ ਭਾਰਤ ਨੂੰ ਜਦੋਂ ਤੱਕ WTO ਦੇ ਵਿੱਚ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਬਾਹਰ ਨਹੀਂ ਆਉਂਦਾ, ਉਦੋਂ ਤੱਕ ਕਿਸਾਨੀ ਬਹਾਲ ਨਹੀਂ ਹੋ ਸਕਦੀ, ਉਦੋਂ ਤੱਕ ਕਿਸਾਨੀ ਖੁਸ਼ਹਾਲ ਨਹੀਂ ਹੋ ਸਕਦੀ। ਕਿਸਾਨ ਲੀਡਰ ਵੀ ਲਗਾਤਾਰ ਇਸ ਚੀਜ਼ ਦਾ ਰੌਲਾ ਪਾ ਰਹੇ, ਸਮਝਾ ਰਹੇ ਨੇ।
WTO ਦੇ ਬਾਰੇ ਜ਼ਰੂਰ ਸਮਝਾਓ ਕਿ ਉਹ ਸਾਡੇ ਲਈ ਕਿਵੇਂ ਖਤਰਨਾਕ ਆ, ਕਦੋਂ ਕਿਵੇਂ ਸਾਨੂੰ ਜਿਹੜਾ ਇਹਦਾ ਨੁਕਸਾਨ ਹੋ ਰਿਹਾ, ਕਿਉਂ ਨਹੀਂ ਕਿਸਾਨੀ ਅੱਜ ਲਾਹੇਵੰਦ ਹੋ ਰਹੀ?
ਦੇਖੋ, WTO ਜਿਹੜੀ ਹੈ ਨਾ, ਉਹ ਵੱਡੀਆਂ ਕੰਪਨੀਆਂ ਦੇ ਹਿੱਤਾਂ ਨੂੰ ਦੇਖਦੀ ਹੈ। ਖੇਤੀ ਨੂੰ ਜਿਹੜੀ ਹੈ ਉਹ ਆਮ ਕਿਸਾਨਾਂ ਤੋਂ ਕੱਢ ਕੇ ਮੌਨਸੈਂਟੋ, ਟਰਬਿਊਲ ਜਾਂ ਕਾਰਗਿਲ ਵਰਗੀਆਂ ਕੰਪਨੀਆਂ ਨੂੰ ਸੌਂਪਣੀ ਚਾਹੁੰਦੀ ਹੈ ਤੇ ਖੇਤੀ ਉਹ ਇੱਕ ਕਮਰਸ਼ੀਅਲ ਪੱਧਰ ਤੇ ਉਹਨੂੰ ਦੇਖਦੇ ਆ। ਜਿੱਦਾਂ ਆਪਣੇ ਸੱਭਿਆਚਾਰ ਦੇ ਵਿੱਚ ਹੀ ਖੇਤੀ ਤੇ ਵਪਾਰ ਨੂੰ ਵੱਖ-ਵੱਖ ਗਿਣਿਆ ਗਿਆ। ਖੇਤੀ ਸਾਡੀ ਜੀਵਨ ਧਾਰਾ ਹੈ, ਕਿਉਂਕਿ ਸਾਡੇ 45 ਤੋਂ 60% ਲੋਕ ਖੇਤੀ ਨਾਲ ਸਿੱਧੇ ਜੁੜੇ ਹੋਏ ਹਨ ਤੇ ਜਿਹੜੇ ਬਾਕੀ ਵਪਾਰੀ ਵੀ ਹੈ ਉਹ ਡਾਇਰੈਕਟ ਇਨਡਾਇਰੈਕਟਲੀ ਉਸ ਨਾਲ ਜੁੜੇ ਹੋਏ ਹਨ।
ਬਿਲਕੁਲ। ਹੂੰ
ਤਾਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਸਾਡੀ ਜੀਵਨ ਧਾਰਾ ਹੈ, ਪਰ ਉਹ ਇਸ ਨੂੰ ਇੱਕ ਹੌਲੀ ਸੋਲੀ ਵਪਾਰ ਬਣਾ ਕੇ ਨਾ ਆਮ ਬੰਦੇ ਦੇ ਹੱਥੋਂ ਜਿਹੜਾ ਉਹਦਾ ਲਾਹਾ ਹੈ ਜਾਂ ਉਹਦਾ ਕੁਝ ਵੀ ਉਹਨੂੰ ਬੈਨੀਫਿਟ ਮਿਲਦਾ ਉਹ ਖੋਹਣਾ ਚਾਹੁੰਦੀ ਹੈ। ਤਾਂ ਇੱਕ ਤਰ੍ਹਾਂ ਉਹ ਕੀ ਹੈ ਕਿ ਕਰੋਨੀ ਕੈਪੀਟਲਿਜ਼ਮ ਦੀ ਰਿਪਰੈਜ਼ੈਂਟੇਟਿਵ ਹੈ। ਜਿਹੜੀ ਕਰੋਨੀ ਕੈਪੀਟਲਿਸਟ ਵਰਲਡ ਦੀ ਜਮਾਤ ਹੈ, ਉਹਦੀ ਵੱਡੀ ਜਿਹੜੀ ਸੰਸਥਾ ਹੈ ਉਹ WTO ਹੈ।
ਹੂੰ
ਉਹ ਜਿੱਥੇ ਗਈ ਹੈ ਉੱਥੇ ਆਮ ਕਿਸਾਨ ਮਰਿਆ। ਈਵਨ ਅੱਜ ਵਰਲਡ ਵਾਈਡ ਇਹ ਸਿਰਫ ਭਾਰਤ ਦੇ ਵਿੱਚ ਖੁਦਕੁਸ਼ੀਆਂ ਨਹੀਂ ਹੋ ਰਹੀਆਂ, ਅਮਰੀਕਾ 'ਚ ਹੋ ਰਹੀਆਂ, ਯੂਰਪ 'ਚ ਹੋ ਰਹੀਆਂ। ਜੇ ਅਮਰੀਕਾ ਜਾਂ ਯੂਰਪ ਦੀ ਖੇਤੀ ਥੋੜ੍ਹੀ ਬਹੁਤੀ ਬਚੀ ਵੀ ਹੋਈ ਹੈ ਤਾਂ ਉਹ ਸਬਸਿਡੀਆਂ ਤੇ ਬਚੀ ਹੋਈ ਹੈ।
ਹੂੰ
WTO ਚਾਹੁੰਦਾ ਹੈ ਕਿ ਭਾਰਤ ਵਰਗੇ ਮੁਲਕ ਦੇ ਵਿੱਚ ਸਰਕਾਰ ਜਿਹੜੀ ਹੈ ਸਬਸਿਡੀਆਂ ਖਤਮ ਕਰੇ ਤੇ ਖੇਤੀ ਨੂੰ ਵੱਡੇ ਲੈਵਲ ਤੇ ਕੰਟਰੈਕਟ ਫਾਰਮਿੰਗ ਦੇ ਫਾਰਮ 'ਚ ਕੰਪਨੀਆਂ ਦੇ ਹਵਾਲੇ ਕਰੇ।
ਹੂੰ
ਸੋ ਇਹ ਇੱਕ ਆਮ ਬੰਦੇ ਦੀ ਕਰੋਨੀ ਕੈਪੀਟਲਿਸਟ ਜਮਾਤ ਨਾਲ ਲੜਾਈ ਹੈ।
ਜਿਹੜੇ ਸਾਡੇ ਲਈ ਕਾਨੂੰਨ ਲਿਆਂਦੇ ਗਏ ਸੀ ਸਰਕਾਰ ਦੇ ਵੱਲੋਂ, WTO ਦੀਆਂ ਨੀਤੀਆਂ ਦੇ ਆਧਾਰ ਤੇ ਉੱਤੇ ਸੀਗੇ। ਜੱਜ ਜੋ ਨੀਤੀਆਂ ਸਾਡੇ ਉੱਤੇ ਅਪਲਾਈ ਕੀਤੀਆਂ ਜਾ ਰਹੀਆਂ ਨੇ, ਸਰਕਾਰ ਚਾਹੁੰਦੀਆਂ ਨੇ, ਤਾਂ ਉਹ ਸਾਰੀਆਂ WTO ਚਾਹੁੰਦਾ ਗਾ।
ਬਿਲਕੁਲ ਬਿਲਕੁਲ ਬਿਲਕੁਲ, WTO ਹੀ ਤੈਅ ਕਰ ਰਿਹਾ ਹੈ ਖੇਤੀ ਪਾਲਿਸੀਆਂ ਜਿਹੜੀਆਂ ਆਪਣੀਆਂ ਲਗਾਤਾਰ ਸਬਸਿਡੀਆਂ ਘਟਣ ਦਾ ਆ ਰਿਹਾ ਹੈ।
ਹੂੰ
ਹੁਣ ਦੇਖੋ, ਇੱਕ ਚੀਜ਼ ਹੈ, ਜੇ ਸਬਸਿਡੀਆਂ ਘਟ ਜਾਊਗੀਆਂ ਨਾ ਤਾਂ ਕਿਸਾਨੀ ਮਹਿੰਗੀ ਹੋ ਜਾਊਗੀ।
ਹੂੰ ਹੂੰ
ਕਿਸਾਨੀ ਮਹਿੰਗੀ ਹੋ ਗਈ ਤਾਂ ਦੇਖੋ, ਜਿੰਨੇ ਇੱਕ ਪ੍ਰੋਡਿਊਸਰ ਨੇ ਘਾਟੇ ਦਾ ਸੌਦਾ ਤਾਂ ਕਰਨਾ ਨਹੀਂ, ਉਹਦਾ ਵੀ ਮਾਰਜਨ ਹੋਣਾ ਹੀ ਚਾਹੀਦਾ ਕੁਛ ਨਾ ਕੁਛ। ਜੇ ਉਹ ਮਾਰਜਨ ਨਹੀਂ ਵਿਚਾਰੇ ਨੂੰ ਮਿਲੂਗਾ ਤਾਂ ਉਹ ਵੀ ਤਬਾਹ ਹੋਊਗਾ। ਤਾਂ ਉਹ ਆਪਣੇ ਆਪ ਹੀ ਇੱਕ ਫੂਡ ਕ੍ਰਾਈਸਿਸ ਆ ਰਿਹਾ, ਖੇਤੀ ਉਪਜਾਂ ਦੀ ਕੀਮਤ ਜਿਹੜੀ ਹੈ ਵਧੂਗੀ।
ਹੂੰ
WTO ਚਾਹੁੰਦਾ ਹੈ ਕਿ ਭਾਰਤ ਵਰਗਾ ਮੁਲਕ ਆਪਣੀਆਂ ਸਬਸਿਡੀਆਂ ਬੰਦ ਕਰਕੇ ਇਹਨੂੰ ਓਪਨ ਮਾਰਕੀਟ ਦੇ ਹਵਾਲੇ ਕਰੇ। ਉਹਦੇ ਵਿੱਚ ਜਿਹੜਾ ਵੱਡਾ ਕੈਪੀਟਲਿਸਟ ਜਮਾਤ ਹੈ, ਉਹਦੇ ਕੋਲ ਤਾਂ ਜਿਹੜੀ ਹੈ ਜਮ੍ਹਾਂ ਪੂੰਜੀ ਬਹੁਤ ਹੈ, ਉਹ ਆਪ ਦਾ ਵੱਡਾ ਆਪਰੇਸ਼ਨ ਵੀ ਉਹ ਰੱਖ ਲੂਗਾ, ਉਹ ਘੱਟ ਮਾਰਜਨ ਤੇ ਵੀ ਬਲਕ ਤੇ ਖੇਤੀ ਕਰ ਸਕਦਾ ਤੇ ਉਹ ਸਰਵਾਈਵ ਕਰ ਸਕਦਾ।
ਹੂੰ
ਉਹਦੇ ਵਿੱਚ ਜਿਹੜੀ ਛੋਟੀ ਕਿਸਾਨੀ ਆ ਉਹ ਬਾਹਰ ਹੋ ਜਾਊਗੀ।
ਹੂੰ
ਤਾਂ ਇਸੀ ਕਰਕੇ ਖੇਤੀ ਨੂੰ ਲਗਾਤਾਰ ਘਾਟੇ ਦੇ ਸੌਦੇ ਵੱਲ ਧੱਕਿਆ ਜਾ ਰਿਹਾ ਤੇ ਦਿਨੋਂ ਦਿਨ ਦਿਨੋਂ ਦਿਨ ਆਮ ਜਿਹੜੀ ਖੇਤੀਯੋਗ ਜ਼ਮੀਨ ਹੈ ਉਹ ਜਿਹੜੀ ਹੈ, ਚਾਹੇ ਉਹ ਕੰਪਨੀਆਂ ਦੇ ਫਾਰਮ 'ਚ ਹੈ, ਚਾਹੇ ਉਹ ਵੱਡੀਆਂ ਕੰਪਨੀਆਂ ਕੋਲ ਜਾ ਰਹੀ ਹੈ ਜਾਂ ਉਹ ਲੈਂਡ ਮਾਫੀਆ ਕੋਲ ਜਾ ਰਹੀ ਹੈ।
ਹੂੰ ਹੂੰ
ਸੋ ਇਹਦਾ ਮਤਲਬ ਇਹੀ ਹੈ ਕਿ ਇੱਕ ਢੰਗ ਨਾਲ ਇੱਕ ਪੁਆਇੰਟ ਤੇ ਜਾ ਕੇ ਸਾਰੀ ਖੇਤੀ ਜਿਹੜੀ ਹੈ ਇਹ ਵੱਡੇ ਕਾਰਪੋਰੇਟ ਅਦਾਰੇ ਹੀ ਕੰਟਰੋਲ ਕਰਨ।
ਜੇਕਰ ਅਸੀਂ WTO ਦੇ ਵਿੱਚੋਂ ਬਾਹਰ ਨਹੀਂ ਆਉਂਦਾ ਭਾਰਤ, ਕੀ ਭਾਰਤ ਸਰਕਾਰ ਦੇ ਲਈ ਇਹ ਸੰਭਵ ਹੈਗਾ ਕਿ ਉਹ MSP ਦਾ ਕਾਨੂੰਨ ਬਣਾ ਪਾਊਗਾ? ਕੀ ਗਰੰਟੀ ਕਿਸਾਨਾਂ ਨੂੰ ਮਿਲੂਗੀ? ਸਾਡੀਆਂ ਆਹ ਮੰਗਾਂ ਪੂਰੀਆਂ ਹੋਣਗੀਆਂ? ਕੀ WTO Swaminathan ਦੀ ਜਿਹੜੀ ਰਿਪੋਰਟ ਆ, ਜਿਹਦੇ ਆਧਾਰ ਦੇ ਉੱਤੇ ਕਹਿੰਦੇ ਆ ਕਿ ਸਾਡੀ ਖੇਤੀ ਨੀਤੀ ਬਣਨੀ ਚਾਹੀਦੀ ਆ ਜਾਂ ਰਿਪੋਰਟ ਲਾਗੂ ਹੋਵੇ, ਕੀ ਉਹ ਸਾਰਾ ਕੁਝ ਹੋ ਪਾਊਗਾ? ਸਰਕਾਰਾਂ ਨੂੰ ਜਾਂ WTO ਤੋਂ ਬਾਹਰ ਆਉਣਾ ਪਊਗਾ ਜੇ ਇਹ ਸਾਰਾ ਕੁਝ ਕਰਨਾਗਾ?
ਦੇਖੋ, ਜੇ ਆਪਣੀ ਖੇਤੀ ਬਚਾਉਣੀ ਹੈ ਜਾਂ ਮੁਲਕ ਦੀ ਫੂਡ ਸਿਕਿਉਰਿਟੀ ਬਚਾਉਣੀ ਹੈ ਤਾਂ WTO ਚੋਂ ਬਾਹਰ ਆਉਣਾ ਹੀ ਪਊਗਾ। ਤੁਹਾਨੂੰ ਆਪਣੇ ਜਿਹੜੇ ਮੂਲ ਬੀਜ ਬਚਾਉਣੇ ਪੈਣੇ ਹੈ, ਤੁਹਾਨੂੰ ਆਪਣੇ ਪਾਣੀ ਬਚਾਉਣਾ ਪੈਣਾ, ਇਹ ਵੱਡੇ ਅਦਾਰਿਆਂ ਦੇ ਹੱਥ ਜਾਣ ਤੋਂ ਬਚਾਉਣੇ ਹੀ ਪੈਣੇ ਹੈ ਤੇ ਤਾਂ ਹੀ ਇਹ ਮੁਲਕ ਬਚ ਸਕਦਾ ਹੈ। ਸਰਕਾਰ ਨੂੰ ਦੇਸ਼ ਹਿੱਤ 'ਚ ਦੇਖਣਾ ਚਾਹੀਦਾ, ਆਪਣੇ ਮਾਸਸ ਦੇ ਇੰਟਰਸਟ ਦੇਖਣੇ ਚਾਹੀਦੇ ਹੈ, ਨਾ ਕਿ ਕਿਸੇ ਸੰਸਥਾ ਦੇ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਿ WTO ਚੋਂ ਬਾਹਰ ਆਉਣਾ ਚਾਹੀਦਾ ਤੇ ਕਿਸਾਨਾਂ ਨੂੰ ਉਹਨਾਂ ਦੇ ਉਪਜ ਦਾ ਜਾਇਜ਼ ਹੱਕ ਮਿਲਣਾ ਚਾਹੀਦਾ। ਦੂਜੇ ਪਾਸੇ ਅਸੀਂ ਇਹ ਵੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਅੱਜ ਜਿਹੜੀਆਂ ਖੇਤੀ ਵਿੱਚੋਂ ਲਗਾਤਾਰ ਸਬਸਿਡੀਆਂ ਘੱਟ ਕੀਤੀਆਂ ਜਾ ਰਹੀਆਂ ਹਨ, ਉਹਦਾ ਭਾਰ ਜਿਹੜਾ ਆਮ ਬੰਦੇ ਤੇ ਆ ਰਿਹਾ। ਉਹਦੇ ਨਾਲ ਕੀ ਹੈ ਕਿ ਐਗਰੀਕਲਚਰ ਦਾ ਜਿਹੜਾ ਆਪਰੇਸ਼ਨ ਹੈ ਉਹ ਮਹਿੰਗਾ ਹੋ ਰਿਹਾ। ਹੁਣ ਤੁਸੀਂ ਦੇਖੋ ਕਿ ਹੁਣੀ ਖਾਦਾਂ ਦੇ ਰੇਟ ਬਹੁਤ ਜ਼ਿਆਦਾ ਮਹਿੰਗੇ ਹੋਏ ਹੈ। ਜੇ ਇਹਦਾ ਇਹ ਮਹਿੰਗੇ ਤਾਂ ਹੋਏ ਆ ਕਿਉਂਕਿ ਸਬਸਿਡੀ ਪਾਰਟ ਕੱਟ ਕੀਤਾ ਜਾ ਰਿਹਾ, ਉਹਦੇ ਕਰਕੇ ਕੀ ਹੈ ਕਿਸਾਨ ਦੀ ਲਾਗਤ ਮਹਿੰਗੀ ਹੋ ਰਹੀ ਹੈ। ਹੁਣ ਤੁਸੀਂ ਇੱਕ ਦੇਖੋ ਕਿ ਈਵਨ ਹਰ ਸਾਲ ਜਿਹੜੀ ਹੈ ਲੇਬਰ ਕੋਸਟ ਵੀ ਵੱਧਦੀ ਹੈ। ਦੇਖੋ, ਕਿਉਂਕਿ ਮਜ਼ਦੂਰ ਨੂੰ ਵੀ ਉਹਦਾ ਹੱਕ ਮਿਲਣਾ ਚਾਹੀਦਾ, ਉਹਦੇ ਵੇਜਿਸ ਦੀ ਮੰਗ ਹੈ, ਉਹਨੂੰ ਮਿਲਣੀ ਚਾਹੀਦੀ ਹੈ। ਪਰ ਜੇ ਉਸੀ ਰੇਸ਼ੋ ਦੇ ਵਿੱਚ ਕਿਸਾਨ ਦੀ ਲਾਗਤ ਦਾ ਜਿਹੜਾ ਕੱਢ ਕੇ ਉਹਦਾ ਮਾਰਜਨ ਨਹੀਂ ਰੱਖਿਆ ਜਾਊਗਾ ਤਾਂ ਕਿਸਾਨ ਵਿਚਾਰਾ ਖੁਦਕੁਸ਼ੀ ਵੱਲ ਹੀ ਜਾਊਗਾ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ MSP ਦਾ ਜਿਹੜਾ ਮਸਲਾ ਹੈ ਉਹ ਜਾਇਜ਼ ਮਸਲਾ ਹੈ ਤੇ ਜਦੋਂ MSP ਮਿਲੂਗੀ ਤਾਂ ਮੈਨੂੰ ਲੱਗਦਾ ਕਿ ਇੱਕ ਕਿਸਾਨ ਦੇ ਜਿਹੜੇ ਮਾਰਜਨ ਹੈ ਉਹ ਸੇਵ ਰੱਖੇ ਜਾ ਸਕਦੇ ਹਨ ਤੇ ਤਾਂ ਕਿ ਉਹਦਾ ਜਿਹੜਾ ਘਾਟੇ ਦੇ ਖੇਤੀ 'ਚ ਨਹੀਂ ਜਾਊਗਾ ਤੇ ਖੇਤੀ ਇੱਕ ਲਾਹੇਵੰਦ ਸੌਦਾ ਬਣ ਕੇ ਰਹੇਗੀ।
ਪਰ ਇਹ ਗੱਲ ਕਹੀ ਜਾਂਦੀ ਹੈ MSP ਕਾਨੂੰਨ ਬਣਾਉਣਾ ਐਡਾ ਸੌਖਾ ਨਹੀਂ ਹੈਗਾ ਗਾ। ਖਾਸ ਤੌਰ ਦੇ ਉੱਤੇ ਲੀਡਰ ਇਹੀ ਗੱਲ ਕਹਿੰਦੇ ਨੇ, ਇੱਥੋਂ ਤੱਕ ਕਿ ਸਾਡੇ ਕਿਸਾਨ ਲੀਡਰ ਤੱਕ ਇਹ ਗੱਲ ਕਹਿ ਰਹੇ ਨੇ। ਜੋਗਿੰਦਰ ਉਗਰਾਹਾਂ ਦਾ ਬਿਆਨ ਆਉਂਦਾ, ਉਹ ਕਹਿੰਦੇ ਵੀ ਇਹ ਕੋਈ ਛੋਟੇ ਮੋਟੀ ਲੜਾਈ ਨਹੀਂ ਹੈਗੀ, ਖੇਤੀ ਕਾਨੂੰਨ ਬਣਾਉਣਾ ਕੋਈ ਨਿੱਕੀ ਮੋਟੀ ਗੱਲ ਥੋੜ੍ਹੀ ਆ, ਇੰਨੇ ਸੰਸਦ ਮੈਂਬਰਾਂ ਤੋਂ ਪਾਸ ਕਰਾਉਣਾ ਪੈਣਾ, ਰਾਜ ਸਭਾ 'ਚ ਪਾਸ ਹੋਣਾ, ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਹੈ, ਫਿਰ WTO ਦੇ ਨਾਲ ਵੀ ਦੇਖਣਾ ਹੈਗਾ ਭਾਈ ਦੂਜੇ ਮੁਲਕ ਨਾ ਸਾਡੇ ਤੋਂ ਰੁੱਸ ਜਾਣ, ਆਹ ਵੀ ਚੀਜ਼ਾਂ ਧਿਆਨ 'ਚ ਰੱਖਣੀਆਂ। ਤੁਹਾਨੂੰ ਕੀ ਲੱਗਦਾ ਕਿ MSP ਇੰਨੇ ਸੌਖੇ ਪੱਧਰ ਦੇ ਉੱਤੇ ਮਿਲ ਜੂਗੀ ਸਾਨੂੰ, ਇੰਨੇ ਸੌਖੇ ਪੱਧਰ ਤੇ ਕਾਨੂੰਨ ਬਣ ਜੂਗਾ ਇਹਦਾ?
ਦੇਖੋ, ਦੋ ਚੀਜ਼ਾਂ, ਇਹਦਾ ਅਲਟਰਨੇਟਿਵ ਵੀ ਹੋ ਸਕਦਾ। ਅਮਰੀਕਾ ਤੇ ਯੂਰਪ ਨੇ ਆਪ ਦੇ ਕਿਸਾਨਾਂ ਲਈ ਸਬਸਿਡੀ ਆਪਣੀ ਬਚਾਈ ਹੈ। WTO ਦੇ ਨੋਰਮਸ ਉਹਨਾਂ ਲਈ ਵੱਖ ਹੈ, ਸਾਡੇ ਲਈ ਵੱਖ ਹੈ। ਅਮਰੀਕਾ ਦੀ ਖੇਤੀ ਜਿਹੜੀ ਬਚੀ ਪਈ ਹੈ ਉਹ ਸਬਸਿਡੀਆਂ ਕਰਕੇ ਹੈ, ਉਹਨਾਂ ਨੂੰ ਸਬਸਿਡੀਆਂ ਵੀ ਆਪਣੇ ਨਾਲੋਂ ਕਈ ਗੁਣਾ ਜ਼ਿਆਦਾ ਮਿਲਦੀਆਂ ਹਨ। ਦੂਜੇ ਪਾਸੇ WTO ਦੇ ਦਬਾਅ ਦੇ ਵਿੱਚ ਭਾਰਤ ਦੇ ਵਿੱਚ ਮਨਮੋਹਨ ਸਿੰਘ ਗੌਰਮੈਂਟ ਤੋਂ ਹੀ, ਚਾਹੇ ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈ, ਇਹ ਸਬਸਿਡੀਆਂ ਘੱਟ ਕਰ ਰਹੀ ਹੈ।
ਸੋ ਸਾਨੂੰ ਪਹਿਲੀ ਗੱਲ ਤਾਂ ਇਹ ਧਿਆਨ 'ਚ ਰੱਖਣੀ ਚਾਹੀਦੀ ਹੈ ਵੀ ਸਬਸਿਡੀ ਕਿਉਂ ਜ਼ਰੂਰੀ ਹੈ। ਸਬਸਿਡੀ ਨਾਲ ਕੀ ਹੈ ਕਿ ਕਿਸਾਨ ਦਾ ਜਿਹੜਾ ਖਰਚਾ ਉਹ ਘਟੂਗਾ ਤੇ ਉਹਦੀ ਲਾਗਤ ਘੱਟ ਆਏਗੀ ਤੇ ਉਹਦਾ ਮਾਰਜਨ ਆਪਣੇ ਆਪ ਹੀ ਵੱਧ ਸਕਦਾ ਹੈ।
ਹੂੰ ਹੂੰ
ਸੋ ਇਸ ਕਰਕੇ ਸਾਨੂੰ ਲੱਗਦਾ ਕਿ WTO ਚੋਂ ਤਾਂ ਸਾਨੂੰ ਇਹ ਬਾਹਰ ਆਉਣ ਦੀ ਲੋੜ ਹੈ ਤਾਂ ਕਿ ਸਾਡੀ ਸਬਸਿਡੀ ਬਚ ਜਾਵੇ।
ਹੂੰ
ਅਸੀਂ ਸਬਸਿਡੀ ਲਾਗੂ ਕਰਾਂਗੇ ਤਾਂ ਘੱਟੋ ਘੱਟ ਕਿਸਾਨ ਦਾ ਜਿਹੜੀ ਲਾਗਤ ਹੈ ਉਹ ਅਸੀਂ ਕੰਟਰੋਲ ਕਰ ਸਕਦੇ ਹਾਂ। ਉਹਦੇ ਨਾਲ ਉਹਨੂੰ ਆਟੋਮੈਟਿਕਲੀ MSP ਦਾ ਜਿਹੜਾ ਪ੍ਰੋਵੀਜ਼ਨ ਹੈ ਉਹ ਆਪ ਹੀ ਮਿਲ ਜੂਗਾ। ਜਦ ਕਿਸਾਨ ਦਾ ਜਿਹੜਾ ਸਵਾਮੀਨਾਥਨ ਫਾਰਮੂਲਾ ਵੀ ਇਹੀ ਕਹਿੰਦਾ, ਲਾਗਤ ਪਲੱਸ ਮਾਰਜਨ, ਵੀ ਉਹਦਾ ਜਿਹੜਾ ਆਪਣਾ ਮਾਰਜਨ ਹੈ, ਤੇ ਜਦ ਲਾਗਤ ਘਟ ਜੂਗੀ ਉਹਦੇ ਵਿੱਚ ਆਟੋਮੈਟਿਕਲੀ ਉਹਦਾ ਜਿਹੜਾ ਮਾਰਜਨ ਹੈ ਉਹ ਆਪਣੇ ਆਪ ਹੀ ਆਣ।
ਹੂੰ ਹੂੰ ਪਰ ਮਾਰਜਨ ਕਿਵੇਂ ਨਿਕਲਿਆ ਹੋਊਗਾ ਰਠੌਰ ਸਾਹਿਬ? ਗੱਲ ਇਹ ਆ, ਹੁਣ ਪਿੱਛੇ ਜੀ ਗੱਲ ਕਰੀਏ ਆਪਾਂ, ਮਹੀਨਾ ਪਹਿਲਾਂ ਝੋਨਾ ਨਹੀਂ ਚ ਖਰੀਦਿਆ ਗਿਆ ਗਾ, ਮੰਡੀਆਂ ਦੇ ਵਿੱਚ ਝੋਨਾ ਰੋਲਿਆ, ਏਕੜ ਦੇ ਮਗਰ ਕਿਸਾਨਾਂ ਨੂੰ 10 ਤੋਂ 15 ਹਜ਼ਾਰ ਦਾ ਨੁਕਸਾਨ ਹੋਇਆ।
ਬਿਲਕੁਲ
ਜਦੋਂ MSP ਨਾ ਹੋਊਗੀ ਤਾਂ ਫਿਰ ਜਿਹੜੇ ਕਾਰਪੋਰੇਟ ਸੈਕਟਰ ਨੇ ਜਾਂ ਜਿਹੜੇ ਵਪਾਰੀ ਨੇ, ਉਹ ਆਪਦੀਆਂ ਮਨਮਰਜ਼ੀਆਂ ਕਰਦੇ ਨੇ।
ਬਿਲਕੁਲ,
ਉਹ ਕਹਿ ਦਿੰਦੇ ਆ ਕਿ ਜੀ ਅਸੀਂ ਤਾਂ ਜੀ ਇੰਨੇ ਨੂੰ ਲੈਣੇ, ਇੰਨੇ ਨੂੰ ਲੈਣੇ, ਤਾਂ ਅਖੀਰ ਹੀ ਕਿਸਾਨ ਨੂੰ ਫਸਲ ਖਰਾਬ ਹੁੰਦੀ ਦੇਖ ਫਿਰ ਘਾਟੇ 'ਚ ਵੀ ਸਿੱਟਣਾ ਪੈਂਦਾ। ਫਿਰ ਤਾਂ ਗੱਲ ਤਾਂ ਉੱਥੇ ਹੀ ਰਹਿ ਗਈ ਨਾ, ਫਿਰ MSP ਦਾ ਤਾਂ ਹੱਲ ਹੋਇਆ ਹੀ ਨਹੀਂ ਇਹਦੇ ਵਿੱਚ।
ਇਹੀ ਤਾਂ ਮਸਲਾ ਹੈ ਨਾ।
ਹੂੰ
ਜਿਹੜੀ ਝੋਨੇ ਦੀ ਇਸ ਵਾਰ ਲਿਫਟਿੰਗ ਨਹੀਂ ਹੋਈ, ਉਹ ਇੱਕ ਤੈਅਸ਼ੁਦਾ ਏਜੰਡਾ ਹੈ ਤਾਂ ਕਿ ਕਿਸਾਨ ਜਿਹੜੇ ਹੈ ਖੇਤੀ ਤੋਂ ਲਗਾਤਾਰ ਨਿਰਾਸ਼ਾ ਵੱਲ ਚੱਲ ਜਾਣ।
ਹੂੰ ਹੂੰ
ਗੌਰਮੈਂਟ ਦੀ ਜਿਹੜੀ ਪਾਲਿਸੀ ਬਣਦੀ ਹੈ ਉਹ ਜਿਹੜਾ ਲਗਾਤਾਰ ਜਿਹੜੀ ਲੌਂਗ ਟਰਮ 5 ਸਾਲਾ ਯੋਜਨਾ ਵੀ ਹੁੰਦੀ ਹੈ, ਉਹ ਵੀ ਇਹੀ ਹੁੰਦੀ ਹੈ ਵੀ ਅਸੀਂ ਇੰਨੇ ਕਿਸਾਨ ਇਸ ਸਾਲ ਖੇਤੀ ਚੋਂ ਕੱਢ ਕੇ ਸ਼ਹਿਰ ਦੀ ਲੇਬਰ ਦਾ ਹਿੱਸਾ ਬਣਾਉਣਾ।
ਹੂੰ
ਉਹ ਤਾਂ ਆਲਰੇਡੀ ਇਸ ਪਾਸੇ ਚੱਲ ਹੀ ਰਹੇ ਹਨ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਜਦ ਕਿਸਾਨ ਦਾ ਜਿਹੜਾ ਇਸ ਵਾਰ ਕੰਮ ਹੋਇਆ, ਉਹ ਇੱਕ ਕਿਸਾਨ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਸੀਗੀ, ਕੋਈ ਐਡਾ ਮਸਲਾ ਨਹੀਂ ਸੀਗਾ। ਜਦੋਂ ਤਾਂ ਮੰਡੀ ਦੇ ਵਿੱਚ ਫਸਲ ਆਣੀ ਹੁੰਦੀ ਹੈ, ਇਹ ਹਰ ਸਾਲ ਹੀ ਹੁੰਦਾ, ਉਦੋਂ ਉਹਦੀ ਉਪਜ ਦਾ ਰੇਟ ਸਿੱਟ ਦਿੰਦੇ ਆ।
ਹੂੰ ਹੂੰ
ਉਹ ਜਦੋਂ ਫਿਰ ਇਹਨਾਂ ਨੇ ਐਕਸਪੋਰਟ ਕਰਨੀ ਹੁੰਦੀ ਹੈ ਤਾਂ ਉਦੋਂ ਰੇਟ ਚੱਕ ਦਿੰਦੇ ਆ ਜਾਂ ਸਭ ਕੁਝ ਹੈ। ਉਹ ਸਿਰਫ ਇਹ ਕੀ ਹੈ ਕਿ ਵੱਡੇ ਵਪਾਰੀਆਂ ਨੂੰ ਫਾਇਦਾ ਦੇਣਾ ਹੁੰਦਾ ਹੈ।
ਬਿਲਕੁਲ, ਇਹਦੇ ਨਾਲ ਮੈਂ ਜਿਵੇਂ ਆਮ ਗੱਲ ਕਹੀ ਜਾਂਦੀ ਹੈ ਨਾ, ਆਪਾਂ ਇੱਕ ਆਲੂ ਕਿਸਾਨ ਦਾ ਉਹ 2-3 ਰੁਪਏ ਕਿਲੋ ਵਿਕਦਾ, ਕਿਸਾਨ ਜਦੋਂ ਵੇਚਣ ਜਾਂਦਾ, ਉਸੇ ਆਲੂ ਦੇ ਨਾਲ ਲੇਜ਼ ਬਣ ਕੇ 20-25 ਰੁਪਏ ਦੀ ਸਾਨੂੰ ਸਾਡੇ ਬੱਚੇ ਲੈ ਕੇ ਆਉਂਦੇ ਨੇ, ਸਾਡੇ ਘਰਾਂ ਦੇ ਵਿੱਚ ਉਹ ਚੀਜ਼ ਵਾਪਸ ਆਉਂਦੀ ਆ 10 ਗੁਣਾ ਰੇਟ ਦੇ ਨਾਲ।
ਹੂੰ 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 ਬਿਲਕੁਲ।
ਤਾਂ ਫਿਰ ਇਹ ਫਰਕ ਕਿਉਂ ਆ ਸਾਡੇ ਵਿਚਕਾਰ?
ਤੁਸੀਂ ਇੱਕ ਚੀਜ਼ ਦੇਖੋ, ਆਪਣੇ 2-3 ਸਾਲ ਪਹਿਲਾਂ ਦਾਲਾਂ ਦਾ ਬਹੁਤ ਵੱਡਾ ਸੰਕਟ ਸੀਗਾ।
ਹੂੰ
ਅੰਬਾਨੀ ਅਡਾਨੀ ਨੇ, ਕਿਸੇ ਨੇ ਮੋਜ਼ੰਬੀਕ ਤੋਂ ਦਾਲ ਚੱਕੀ, ਕਿਸੇ ਨੇ ਕੈਨੇਡਾ ਤੋਂ ਚੱਕੀ ਜਾਂ ਅਫਰੀਕਾ ਦੇ ਵੱਖ-ਵੱਖ ਹਿੱਸਿਆਂ ਤੋਂ ਦਾਲ ਚੱਕ ਕੇ ਲੈ ਕੇ ਆਏ।
ਹੂੰ
ਇਹਨਾਂ ਨੂੰ ਐਵਰੇਜ ਪਈ 57 ਤੋਂ 60 ਰੁਪਏ ਦੇ ਵਿੱਚ ਸਾਰੀ ਆਪਰੇਸ਼ਨਲ ਕੋਸਟ ਮਿਲਾ ਕੇ।
ਹੂੰ
ਤੇ ਇਹਨਾਂ ਨੇ ਜਿਹੜੀ ਦਾਲ ਮਾਰਕੀਟ 'ਚ ਵੇਚੀ, ਉਹ 100 ਤੋਂ 120 ਰੁਪਏ ਦੇ ਹਿਸਾਬ ਨਾਲ ਵੇਚੀ, ਇਹਨਾਂ ਦਾ ਮਾਰਜਨ ਤਾਂ ਦੁੱਗਣਾ ਹੋ ਜਾਂਦਾ।
ਹੂੰ ਹੂੰ
ਕਿਸਾਨ ਨੂੰ ਉਹਦਾ ਜਿਹੜਾ 20% ਲਾਗਤ ਕੱਢਣ ਤੋਂ ਬਾਅਦ 20% ਮਾਰਜਨ ਵੀ ਨਹੀਂ ਦਿੱਤਾ ਜਾ ਰਿਹਾ।
ਹੂੰ
ਘੱਟੋ ਘੱਟ 20% ਵੀ ਆਪਾਂ ਦੇਖ ਲਈਏ, ਉਹ ਵੀ ਨਹੀਂ ਦੇਣ ਲਈ ਤਿਆਰ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਵੀ ਜਿਹੜੀਆਂ ਸਰਕਾਰਾਂ ਹਨ, ਇਹ ਕਾਰਪੋਰੇਟ ਦੀਆਂ ਹੀ ਬਣ ਰਹੀਆਂ ਹਨ। ਜੇ ਅਡਾਨੀ ਅੰਬਾਨੀ ਵਰਗੇ ਮਤਲਬ ਆਪਣੇ ਮਾਰਜਨ ਨਹੀਂ ਛੱਡ ਸਕਦੇ, ਜਿਹੜੇ ਡਬਲ 100% ਤੋਂ ਜ਼ਿਆਦਾ ਮਾਰਜਨ ਤੇ ਚੀਜ਼ ਵੇਚ ਸਕਦੇ ਆ, ਤੁਸੀਂ ਕਿਸਾਨ ਦਾ ਮਾਰਜਨ ਕਿਵੇਂ ਰੋਕ ਸਕਦੇ ਹੋ?
ਹੂੰ ਹੂੰ
ਸੋ ਇਸ ਕਰਕੇ ਆਮ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ। ਮੈਂ ਇਸ ਗੱਲ ਦੀ ਨਾ ਮਾਸਿਸ ਤੇ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਬੰਦੇ ਖੇਤੀਬਾੜੀ ਨਾਲ ਨਹੀਂ ਜੁੜੇ ਹੋਏ, ਆਮ ਬੰਦੇ ਦੀ ਥਾਲੀ ਜਦੋਂ ਖੇਤੀ ਜਿਹੜੀ ਹੈ ਕਿਸਾਨ ਦੇ ਹੱਥੋਂ ਨਿਕਲ ਜਾਊਗੀ, ਉਹ ਬਹੁਤ ਜ਼ਿਆਦਾ ਮਹਿੰਗੀ ਹੋ ਜਾਊਗੀ।
ਹੂੰ
ਉਹ ਦਾਲ ਸੰਕਟ ਦੇ ਵਿੱਚ ਆਪਾਂ ਦੇਖ ਚੁੱਕੇ ਹਾਂ, 57 ਰੁਪਏ ਦੀ ਦਾਲ 120 ਰੁਪਏ ਕਿਲੋ ਮਿਲਦੀ ਸੀ।
ਬਿਲਕੁਲ।
ਐਦੀ ਜੇ ਅੱਜ 25-26 ਰੁਪਏ ਕਿਲੋ ਆਟਾ ਹੈ, ਉਹ ਕੱਲ੍ਹ ਨੂੰ ਉਹੀ ਤੁਹਾਨੂੰ 70 ਰੁਪਏ, 60 ਰੁਪਏ ਇਸ ਤਰ੍ਹਾਂ ਮਿਲੇਗਾ।
ਹੂੰ ਹੋ ਹੀ ਰਿਹਾ, ਅੱਜ ਹੋ ਹੀ ਰਿਹਾ।
ਸੋ ਇਸ ਕਰਕੇ
ਅੱਜ ਆਪਾਂ ਸ਼ਹਿਰਾਂ 'ਚ ਦੇਖੀਏ, ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਰਹਿੰਦੇ ਆ, ਸਾਨੂੰ 10 ਕਿਲੋ ਦੀ ਥੈਲੀ 350-400 ਰੁਪਏ ਕਿਲੋ ਮਿਲ ਰਹੀ ਹੈ, 35-40 ਰੁਪਏ ਕਿਲੋ ਤਾਂ ਅੱਜ ਅਸੀਂ ਪਹੁੰਚ ਚੁੱਕੇ ਹਾਂ।
ਬਿਲਕੁਲ
ਤੇ ਅਸੀਂ ਉਹੀ ਜੇਕਰ ਆਪਦੇ ਘਰਾਂ ਦੇ ਵਿੱਚ ਸਾਡੇ ਉਹੀ ਕਣਕ ਹੁੰਦੀ ਆ, ਅਸੀਂ ਹੀ ਉਹਨੂੰ ਉਗਾਉਣੇ ਆ ਤੇ ਸਾਨੂੰ ਹੀ ਉਹ 10 ਗੁਣਾ ਰੇਟ ਦੇ ਉੱਤੇ ਅੱਜ ਮਿਲ ਰਹੀ ਆ, ਤਾਂ ਉਹ ਤਾਂ ਸਾਡੇ ਨਾਲ ਅੱਜ ਹੀ ਵਾਪਰ ਰਿਹਾ ਹੈਗਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਪਰ ਫਿਰ ਇਹਦੇ ਤੋਂ ਉਹ ਲੋਕ ਜਾਗਣਗੇ ਕਿਵੇਂ? ਉਹਨਾਂ ਨੂੰ ਸਮਝਾਉਣਾ ਤਾਂ ਪਊਗਾ ਨਾ, ਉਹਨਾਂ ਨੂੰ ਇਹ ਸਾਰਾ ਕੁਝ ਦੱਸਣਾ ਪਊਗਾ ਵੀ MSP ਇਕੱਲੀ ਕਿਸਾਨਾਂ ਨੂੰ ਨਹੀਂ ਚਾਹੀਦੀ ਗੀ, ਖੇਤੀ ਇਕੱਲੀ ਕਿਸਾਨਾਂ ਦੇ ਖਾਤਰ ਨਹੀਂ ਬਚਾਉਣੀ, ਇਹ ਸਾਰਿਆਂ ਦਾ ਸਾਂਝਾ ਮਸਲਾ ਹੈਗਾ।
ਮੈਂ ਉਹੀ ਤਾਂ ਗੱਲ ਕਰ ਰਿਹਾ ਕਿ ਇਹ ਖੇਤੀ ਦਾ ਮਸਲਾ ਜਿਹੜਾ ਹੈ ਮਾਸਿਸ ਦਾ ਮਸਲਾ ਹੈ, ਮਾਸਿਸ ਦੀ ਥਾਲੀ ਨਾਲ ਜੁੜਿਆ ਹੋਇਆ ਹੈ, ਸਾਡੇ ਭਾਰਤ ਦੀ ਫੂਡ ਸਿਕਿਉਰਿਟੀ ਨਾਲ ਜੁੜਿਆ ਹੋਇਆ ਮਸਲਾ ਹੈ।
ਹੂੰ
ਜਿੱਥੇ ਸਾਡੀ ਹੱਲੇ ਤੱਕ 27 ਰੁਪਏ ਤੇ 32 ਰੁਪਏ ਜਿਹੜੀ ਹੈ, 32 ਰੁਪਏ ਕਮਾਉਣ ਵਾਲਾ ਬੰਦਾ ਜਿਹੜਾ ਹੈ ਉਹ ਗਰੀਬੀ ਰੇਖਾ ਤੋਂ ਉੱਪਰ ਮੰਨ ਲਿਆ ਜਾਂਦਾ ਹੈ।
ਹੂੰ
ਉਸ ਮੁਲਕ ਦੇ ਵਿੱਚ ਮਾਸਿਸ ਦੇ ਇੰਟਰਸਟ ਲਈ ਜਿਹੜਾ ਫੂਡ ਕ੍ਰਾਈਸਿਸ ਹੈ ਉਹ ਰੋਕਣਾ ਜ਼ਰੂਰੀ ਹੈ। ਉਹ ਤਾਂ ਹੀ ਰੁਕ ਸਕਦਾ ਹੈ ਜੇ ਆਪਾਂ ਖੇਤੀ ਜਿਹੜੀ ਹੈ ਨਿੱਜੀ ਹੱਥਾਂ ਵਿੱਚ, ਵੱਡੀਆਂ ਕੰਪਨੀਆਂ ਦੇ ਹੱਥ 'ਚ ਜਾਣ ਤੋਂ ਰੋਕਾਂਗੇ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਤਾਂ ਹੀ ਹੋ ਸਕਦਾ ਹੈ ਜੇ ਕਿਸਾਨਾਂ ਨੂੰ ਉਹਨਾਂ ਦਾ ਸਹੀ ਮੁੱਲ ਮਿਲ ਸਕਦਾ, ਤਾਂ ਖੇਤੀ ਇੱਕ ਜਿਹੜਾ ਲਾਹੇਵੰਦ ਧੰਦਾ ਬਣ ਸਕੇਗਾ, ਤਾਂ ਕਿਸਾਨ ਵੀ ਖੁਸ਼ੀ-ਖੁਸ਼ੀ ਖੇਤੀ ਕਰੂਗਾ। ਉਹ ਖੇਤੀ ਛੱਡ ਕੇ ਇੱਥੋਂ ਈਵਨ ਪੰਜਾਬ 'ਚ ਜਿਹੜਾ ਮਾਈਗ੍ਰੇਸ਼ਨ ਹੋ ਰਿਹਾ ਉਹ ਵੀ ਖੇਤੀਬਾੜੀ ਸੰਕਟ 'ਚੋਂ ਹੀ ਆ ਰਿਹਾ ਨਾ।
ਹੂੰ ਮਾਈਗ੍ਰੇਸ਼ਨ ਦਾ ਕਾਰਨ ਵੀ ਖੇਤੀਬਾੜੀ ਮੰਨਦੇ ਹੋ ਜੋ ਅੱਜ?
ਬਿਲਕੁਲ ਬਿਲਕੁਲ, ਮਾਰਜਨ ਘਟ ਰਹੇ ਹੈ, ਲੋਕਾਂ ਦੇ ਗੁਜ਼ਾਰੇ ਨਹੀਂ ਹੋ ਪਾ ਰਹੇ, ਤੇ ਕਿਉਂਕਿ ਪੰਜਾਬ ਦਾ ਆਪਾਂ ਦੇਖਦੇ ਹਾਂ ਕਿ ਇੱਕ ਲਿਵਿੰਗ ਸਟੈਂਡਰਡ ਜਿਹੜਾ ਹੈ ਹਾਈ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਮਾਸਿਸ ਜਿਹੜਾ ਹੈ ਇੱਥੋਂ ਮਾਈਗ੍ਰੇਟ ਹੋ ਰਿਹਾ, ਕਿਉਂਕਿ ਇਹ due to crisis of agriculture.
ਹੂੰ
ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਕੇ ਕਿਸਾਨ ਦੇ ਜਿਹੜੇ ਹਿੱਤ ਹੈ ਉਹ ਸੁਰੱਖਿਅਤ ਕਰਨੇ ਚਾਹੀਦੇ ਹੈ।
ਹੂੰ
ਜੇ ਕਿਸਾਨ ਸੁਰੱਖਿਅਤ ਹੋਊਗਾ, ਦੇਸ਼ ਦੇ ਵਿੱਚ ਜਿਹੜੀ ਹੈ ਫੂਡ ਸਿਕਿਉਰਿਟੀ ਜਿਹੜੀ ਹੈ ਸੇਵ ਰਹੂਗੀ, ਆਮ ਬੰਦੇ ਦੀ ਜਿਹੜੀ ਥਾਲੀ ਹੈ ਉਹ ਸਸਤੀ ਮਿਲ ਸਕਦੀ ਹੈ, ਕਿਸਾਨ ਨੂੰ ਸਹੀ ਮੁੱਲ ਮਿਲੂਗਾ, ਕਿਸਾਨ ਦੀ ਲਾਗਤ ਘੱਟ ਹੋਊਗੀ, ਤੇ ਜਿਹੜੀ ਅੱਜ ਕੱਲ੍ਹ ਫੂਡ ਸਿਕਿਉਰਿਟੀ ਪਲਾਨ ਦੇ ਤਹਿਤ ਆਪਾਂ ਸਸਤਾ ਅਨਾਜ ਦਿੰਦੇ ਆ ਨਾ, ਉਹ ਦੇ ਪਾਵਾਂਗੇ। ਜਿੱਦਣ ਇਹ ਕਿਸਾਨ ਹੱਥੋਂ ਨਿਕਲ ਜਾਊਗੀ, ਇਹਨਾਂ ਕੰਪਨੀਆਂ ਕੋਲ ਆ ਜਾਊਗੀ, ਜਿਹੜਾ ਸਾਨੂੰ ਆਟਾ ਦਾਲ ਜਿਹੜੇ ਸਾਡੇ ਗਰੀਬ ਬੰਦੇ ਨੂੰ ਮਿਲਦਾ ਹੈ ਨਾ, ਉਹ ਵੀ ਖਤਮ ਹੋ ਜਾਊਗਾ। ਸੋ ਸਾਨੂੰ ਇਹ ਚੀਜ਼ ਨੂੰ ਸੋਚਣਾ ਚਾਹੀਦਾ ਹੈ, ਖੇਤੀ ਨੂੰ ਜਾਂ ਕਿਸਾਨ ਨੂੰ ਆਪਣੇ ਤੋਂ ਵੱਖ ਨਹੀਂ ਮੰਨਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਰਠੌਰ ਸਾਹਿਬ, ਬਹੁਤ ਵਧੀਆ ਗੱਲਬਾਤ ਕੀਤੀ ਹੈ ਤੁਸੀਂ।
ਧੰਨਵਾਦ ਜੀ।
ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਗੱਲਾਂ ਬਾਤਾਂ ਸਮਝ ਆਈਆਂ ਹੋਣਗੀਆਂ ਤੇ ਆਪਣੇ ਅੱਗੇ ਵੀ ਲੋਕਾਂ ਦੇ ਨਾਲ ਇਹਨਾਂ ਗੱਲਾਂ ਨੂੰ ਸ਼ੇਅਰ ਕਰੋ। MSP ਕਿਉਂ ਜ਼ਰੂਰੀ ਆ? MSP ਕੀ ਇਕੱਲੇ ਕਿਸਾਨਾਂ ਦਾ ਮੁੱਦਾ ਜਾਂ ਸਾਡੇ ਤਮਾਮ ਲੋਕਾਂ ਦਾ ਮੁੱਦਾ ਜਿਹੜੇ ਇਸ ਜ਼ਿੰਦਗੀ ਨੂੰ, ਇਸ ਜਿਹੜੇ ਮਾਨਸਿਕ ਜੀਵਨ ਨੂੰ ਜੀ ਰਹੇ ਨੇ, ਬਤੀਤ ਕਰ ਰਹੇ ਨੇ? ਤਾਂ ਉਸ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, WTO ਦੀਆਂ ਨੀਤੀਆਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਲੀ ਇੰਟਰਵਿਊ ਦੇ ਵਿੱਚ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਇਨਫੋਰਮੇਸ਼ਨਲ ਮੁੱਦੇ ਤੇ ਜਿਹੜੇ ਸਾਡੇ ਪੰਜਾਬ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਲੜ ਰਹੇ ਨੇ, ਮੁੱਦੇ ਨੇ, ਉਹਨਾਂ ਨੂੰ ਅਸੀਂ ਕਵਰ ਕਰਦੇ ਰਹਿੰਦੇ ਹਾਂ, ਦਿਖਾਉਂਦੇ ਰਹਿੰਦੇ ਹਾਂ ਤੇ ਲੈ ਕੇ ਹਾਜ਼ਰ ਹੋਵਾਂਗੇ। ਹੁਣ ਮੈਨੂੰ ਮੇਰੇ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਦਿਓ ਇਜਾਜ਼ਤ, ਬਣੇ ਰਹੋ SMTV network ਦੇ ਨਾਲ। ਧੰਨਵਾਦ।